ਜ਼ਿਲ੍ਹਾ tarn taran ਦੇ ਸਬ ਡਿਵੀਜ਼ਨ ਭਿੱਖੀਵਿੰਡ ਦੇ ਪਿੰਡ ਸਦਰਾ ਦੇ ਵਿੱਚ 5 ਦਰਜਨ ਦੇ ਕਰੀਬ ਹਥਿਆਰਬੰਦ ਪ੍ਰਵਾਸੀ ਮਜ਼ਦੂਰਾਂ ਦੇ ਵੱਲੋਂ ਇੱਕ ਪੰਜਾਬੀ ਦੇ ਘਰ ਦੇ ਉੱਪਰ ਹਮਲਾ ਕੀਤਾ ਗਿਆ, ਜਿੱਥੇ ਕਿ ਘਰ ਦੀ ਵੀ ਭੰਨਤੋੜ ਕੀਤੀ ਗਈ ਹੈ ਤੇ ਉੱਥੇ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ 3 ਤੋਂ 4 ਵਿਅਕਤੀਆਂ ਨੂੰ ਜ਼ਖਮੀ ਕੀਤਾ ਗਿਆ। ਪ੍ਰਵਾਸੀ ਮਜ਼ਦੂਰਾਂ ਦੀ ਪਿੰਡ ਦੇ ਵਿੱਚ ਕੀਤੀ ਗਈ ਅਜਿਹੀ ਗੁੰਡਾਗਰਦੀ ਦੇ ਨਾਲ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਦੱਸਦੀ ਕਿ ਘਰ ਦੇ ਵਿੱਚ ਦਾਖਲ ਹੋਏ ਪ੍ਰਵਾਸੀ ਮਜ਼ਦੂਰਾਂ ਦੇ ਵੱਲੋਂ ਦੋ ਜਥੇਦਾਰਾਂ ਦੀਆਂ ਦਸਤਾਰਾਂ ਵੀ ਲਾਹੀਆਂ ਗਈਆਂ ਨੇ ਤੇ ਜਾਂਦੇ ਹੋਏ ਸ੍ਰੀ ਸਾਹਿਬ ਅਤੇ ਕਿਰਪਾਨਾਂ ਵੀ ਖੋਹ ਕੇ ਲੈ ਗਏ ਨੇ, ਜਿੱਥੇ ਦੋਵੇਂ ਜਥੇਦਾਰਾਂ ਦੇ ਵੱਲੋਂ ਉਹਨਾਂ ਦੇ ਸ੍ਰੀ ਸਾਹਿਬ ਅਤੇ ਗਾਤਰੇ ਖੋਹ ਕੇ ਲੈ ਜਾਣ ਵਾਲੇ ਪ੍ਰਵਾਸੀ ਮਜ਼ਦੂਰਾਂ ਤੇ ਬੇਅਦਬੀ ਦੇ ਇਲਜ਼ਾਮ ਲਗਾਏ ਨੇ ਅਤੇ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਬੱਚਿਆਂ ਦੀ ਆਪਸੀ ਲੜਾਈ ਹੋਈ ਸੀ, ਤਾਂ ਇਸ ਮਾਮਲੇ ਨੂੰ ਲੈ ਕੇ ਪ੍ਰਵਾਸੀਆਂ ਨੇ ਪੰਜਾਬੀਆਂ ਦੇ ਘਰਾਂ ਤੇ ਹਮਲਾ ਕਰ ਦਿੱਤਾ ਹੈ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਬਾਬਾ ਜੀ?
ਮੇਰਾ ਨਾਮ ਜੀ ਕੁਲਬੀਰ ਸਿੰਘ ਜਥੇਦਾਰ ਆ ਜੀ।
ਕਿਹੜਾ ਪਿੰਡ ਹੈ?
ਸਾਂਦਰਾ ਜੀ।
ਕੀ ਗੱਲ ਕੀ ਹੋਈ ਹੈ ਜਿਹੜੇ ਆ ਸ੍ਰੀ ਸਾਹਿਬ ਖਾਲੀ ਫੜੀ ਫਿਰਨ ਦੇ ਜੋ ਹੱਥ 'ਚ?
ਫੜੀ ਗੱਲ ਇਹ ਆ ਜੀ, ਵੇਖੋ ਵੀ ਇਹਨਾਂ ਦਾ ਮੁੰਡਿਆਂ ਮੁੰਡਿਆਂ ਦਾ ਕੋਈ ਆਪਸ ਦੀ ਝਗੜਾ ਸੀ ਜੀ। ਅਸੀਂ ਕੰਮਕਾਰ ਵਾਲੇ ਬੰਦੇ ਆ, ਕੰਮ ਤੇ ਚਲੇ ਗਏ ਆ, ਰਾਤ ਆਏ ਆ, ਰਾਤ 11 ਵਜੇ ਮੁੰਡੇ ਗਲ ਪਏ ਆ। ਇਹ ਮੇਰਾ ਗੁਰਭਾਈ ਆ, ਮੈਂ ਛਡਾਉਣਾ ਆ, ਇਹਨਾਂ ਮੇਰੇ ਛਡਾਉਂਦਿਆਂ ਛਡਾਉਂਦਿਆਂ ਮੇਰੀ ਵੀ ਦਸਤਾਰ ਲਾਈ ਆ। ਫਿਰ ਇਹ ਸਾਡੇ ਗਾਤਰੇ ਜਿਹੜੇ ਉਹ ਸਾਡੇ ਖੜੇ ਆ, ਲਾ ਕੇ ਖੜੇ ਆ, ਜਿਹੜੀਆਂ ਕਿਰਪਾਨਾਂ ਸਾਡੀਆਂ ਉਹ ਲਾ ਕੇ ਖੜੀਆਂ। ਇਹਨਾਂ ਦਾ ਬਹੁਤ ਜ਼ਿਆਦਾ ਹੀ ਮੰਦਾ ਹਾਲ ਕਰਕੇ ਗਏ ਆ। 50 ਜਣੇ ਮੁੰਡੇ ਸੀ।
ਕੌਣ ਸੀਗੇ ਬੰਦੇ? ਕੌਣ ਪੰਜਾਬੀ ਸੀ, ਕੌਣ ਸੀ?
ਵੇਖੋ ਜੀ, ਉਹ ਪ੍ਰਵਾਸੀ ਲੋਕ ਹੀ ਜੀ, ਬਈਏ ਲੋਕ ਜੀ।
ਭਈਏ ਸੀ? ਅੱਛਾ।
ਕਿਉਂਕਿ ਉਹ ਜੀ ਰਹਿੰਦੇ ਹੀ ਇੱਥੇ, ਰਹਿੰਦੇ ਇੱਥੇ, ਉਹਨਾਂ ਦਾ ਕੰਮਕਾਰ ਸੈੱਟ ਹੋ ਗਿਆ ਹੈ। ਫਿਰ ਸਾਡੀ ਪਿੰਡ ਚੋਂ ਕੋਈ ਸੁਣਵਾਈ ਨਹੀਂ ਕਰਦਾ, ਕੋਈ ਸਰਪੰਚ ਕੋਈ ਪੈਂਚ ਨਹੀਂ ਆ ਜੀ। ਠੀਕ ਹੈ ਜੀ।
ਕੋਈ ਝਗੜਾ ਕਾਹਦਾ, ਕੋਈ ਪੁਰਾਣੀ ਰੰਜਿਸ਼ ਦਾ?
ਨਾ ਜੀ, ਕੋਈ ਰੰਜਿਸ਼ ਨਹੀਂ, ਕੋਈ ਰੰਜਿਸ਼ ਨਹੀਂ ਗੀ ਇਹਨਾਂ ਦੀ, ਸਿਰਫ ਛੋਟੇ ਛੋਟੇ ਬੱਚਿਆਂ ਤੋਂ ਹੋਈ ਆ ਜੀ। ਬਾਕੀ ਜੀ ਇਹ ਹੁਣ ਵੱਡਿਆਂ ਤੇ ਆਣ ਡਿੱਗੀ ਗੱਲ ਆ। ਠੀਕ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ, ਤੁਸੀਂ ਕਿੱਦਾਂ ਆਏ ਫਿਰ ਇੱਥੇ?
ਵੇਖੋ ਜੀ, ਮੇਰਾ ਘਰ ਨਾਲ ਆ, ਮੇਰਾ ਗੁਰ ਭਾਈ ਆ, ਮੈਂ ਇਹਦੇ ਮਗਰ ਆ ਸਕਦਾ ਹਾਂ। ਠੀਕ ਹੈ ਨਾ।
ਤੇ ਰੌਲਾ ਰੱਪਾ ਸੁਣ ਕੇ ਆਏ ਸੀਗੇ?
ਰੌਲਾ ਇਹਨਾਂ ਨੂੰ ਜਦੋਂ ਹੋ ਗਿਆ ਕਿ ਮਰ ਗਏ ਆ, ਮਰ ਗਏ ਆ। ਆਹ ਕਮਰਾ ਇਹਨਾਂ ਦਾ, ਇਹਨਾਂ ਕਮਰਿਆਂ ਤੇ ਚੜ੍ਹ ਕੇ, ਕਮਰਿਆਂ ਤੇ ਚੜ੍ਹ ਕੇ ਇਹਦੇ ਇਹਨਾਂ ਨੇ ਕਿ ਜਿਹੜੀ ਇਹ ਰੋੜਾ ਚਲਾਉਣ ਦੀ ਸ਼ੁਰੂਆਤ ਕੀਤੀ ਆ। 50 ਜਣੇ ਬੰਦੇ ਹੈਗੇ ਸੀ ਜੀ।
ਆ ਜਿਹੜੇ ਰੋੜੇ ਰਾੜੇ ਜਿਹੜੇ ਖਿਲਰੇ, ਇਹ ਕਿੰਨਾ ਲੋਕ ਖਿਲਾਰੇ ਗਏ?
ਇਹ ਸਭ ਉਹਨਾਂ ਵੱਲੋਂ, ਦੂਜੀ ਪਾਰਟੀ ਵਾਲਿਆਂ ਵੱਲੋਂ ਖਿਲਾਰੇ ਗਏ, ਜਿਹੜੇ ਕਿ ਭਈਆ ਲੋਕ ਸੀ।
ਕਿੰਨੇ ਕੁ ਜਾਣੇ ਸੀ ਉਹ ਜਿਹੜੇ ਜਦੋਂ ਤੁਸੀਂ ਆਏ?
ਉਹ ਜੀ 50 ਜਣੇ ਤੇ ਹੈਗੇ।
ਕੀ ਕੀ ਉਹਨਾਂ ਕੋਲ ਹਥਿਆਰ ਵੀ ਹੈਗੇ ਕੋਈ?
ਭਾਈ ਹਥਿਆਰ ਇਹ ਸੀ ਕਿ ਮੈਂ ਵੀ ਅੰਦਰ ਵੜ ਕੇ ਜਦੋਂ ਇਹਨਾਂ ਨੂੰ ਢੋ ਕੇ ਜਿੰਦਰਾ ਮਾਰ ਲਿਆ ਨਾ, ਉਹ ਮੈਨੂੰ ਆਂਦੇ ਸੀ ਕਿ ਤੂੰ ਜਥੇਦਾਰਾ ਬਾਹਰ ਨਿਕਲ, ਤੇਰੇ ਵੀ ਗੋਲੀ ਮਾਰਾਂਗੇ, ਨਹੀਂ ਤੇ ਇਹਨਾਂ ਨੂੰ ਬਾਹਰ ਕੱਢ ਦੇ। ਠੀਕ ਹੈ ਜੀ। ਵੇਖੋ ਜੀ, ਮੈਂ ਡਰਦਿਆਂ ਕਿ ਨੁਕਸਾਨ ਨਾ ਹੋ ਜੇ ਕਿਸੇ ਦਾ, ਇਸੇ ਡਰ ਤੋਂ ਮੈਂ ਇਹਨਾਂ ਨੂੰ ਬਾਹਰ ਕੱਢਿਆ, ਗਾੜੀ ਮੈਂ ਲੱਗਾ ਏ। ਫਿਰ ਵੇਖੋ, ਪਹਿਲੇ ਨੰਬਰ ਤੇ ਮੇਰੀ ਦਸਤਾਰ ਲਾਈ ਉਹਨਾਂ ਨੇ, ਫਿਰ ਬਾਹ ਕੇ ਵੀਡੀਓ ਬਣਾਈ, ਫਿਰ ਮੇਰੇ ਆ ਜਿਹੜੇ ਕਕਾਰ ਆ ਇਹ ਸਾਰੇ ਇਹਨਾਂ ਨੇ ਖੋਹ ਕੇ ਖੜੇ ਆ।
ਅੱਛਾ, ਵੀਡੀਓ ਵੀ ਬਣਾ ਕੇ ਲੈ ਕੇ ਗਏ ਆ?
ਹਾਂਜੀ, ਵੀਡੀਓ ਬਣਾ ਕੇ ਲੈ ਗਏ।
ਹੁਣ ਜਿਹੜਾ ਟੋਟਲ
ਮੈਂ ਆਖਿਆ ਸੀ ਇਹਨਾਂ ਨੂੰ ਕਿ ਮੈਂ ਜਥੇਦਾਰ ਬੰਦਾ ਹਾਂ, ਕਿ ਮੇਰੀ ਤੁਸੀਂ ਇਸ ਤਰ੍ਹਾਂ ਬੇਅਦਬੀ ਨਾ ਕਰੋ।
ਪਰ ਇਹਨਾਂ ਮੇਰੀ ਬੇਅਦਬੀ ਫੁੱਲ ਰੱਜ ਕੇ ਕੀਤੀ ਹੈ, ਨਾਲ ਮੇਰਾ ਗੁਰਭਾਈ ਦਾ।
ਕੀ ਮੰਗ ਕਰਦੇ ਜੋ?
ਮੰਗ ਇਹੋ ਹੀ ਕਿ ਇਹਨਾਂ ਤੇ ਕੋਈ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਵੇਖੋ ਜੀ, ਕੋਈ ਪੁਲਿਸ ਵੀ ਨਹੀਂ ਸਾਡੀ ਕਾਰਵਾਈ ਨਾ ਸੁਣਨ ਨਹੀਂ ਦੇਈ।
ਕੀ ਨਾਮ ਵੀਰ ਆਪਣਾ?
ਮਨਜੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਇਹੋ ਜੀ ਸਾਂਦਰਾ।
ਆ ਗਲ 'ਚ ਬਾਂਹ ਪਾਈ ਹੈ, ਕੀ ਮਾਮਲਾ ਕੀ ਹੈ?
ਇਹ ਜੀ ਰਾਤ ਮੁੰਡੇ ਆਏ, ਮੁੰਡਿਆਂ ਦੀ ਹੋਈ ਲੜਾਈ ਤੇ ਉਹ ਆਣ ਕੇ ਰਾਤ ਸਾਡੇ ਤੋੜ ਭੰਨ ਕਰਕੇ ਨਾਲ ਡਾਂਗਾ ਸੋਟਾ ਸਾਨੂੰ ਕੁੱਟਮਾਰ ਬਹੁਤ ਜ਼ਿਆਦਾ ਕਰ ਗਏ, ਜਨਾਨੀਆਂ ਨੇ ਵਿੱਚੇ ਹੀ ਵਿੱਚੇ ਸਾਨੂੰ।
ਕੱਲੀਆਂ ਡਾਂਗਾ ਸੋਟੇ ਵੀ, ਹੋਰ ਵੀ ਹਥਿਆਰ ਸੀ?
ਦਾਤਰ ਵੀ, ਪਿਸਤੌਲ ਵੀ, ਆਂਦੇ ਬਾਹਰ ਨਿਕਲੋ ਨਹੀਂ ਤੇ ਗੋਲੀ ਮਾਰਦੇ ਲੱਗੇ, ਫੇਰ ਅਸੀਂ ਬਾਹਰ ਨਿਕਲੇ।
ਕੀ ਮਸਲਾ ਹੈ ਕੀ ਹੈ ਜਿਹੜੀ ਘਰ ਦੀ ਭੰਨ ਤੋੜ ਵੀ ਕੀਤੀ ਗਈ ਹੈ? ਕੀ ਪੂਰਾ ਮਾਮਲਾ ਕੀ ਹੈ?
ਹਾਂਜੀ।
ਕੀ ਕੋਈ ਪੁਰਾਣੀ ਰੰਜਿਸ਼ ਰੁੰਜਿਸ਼ ਸੀ, ਕੋਈ ਝਗੜਾ ਚੱਲਣ?
ਨਹੀਂ ਨਹੀਂ, ਪੁਰਾਣੀ ਕੋਈ ਨਹੀਂ ਜੀ, ਉਹ ਜਵਾਕ ਜਵਾਕ ਹੀ ਲੜੇ ਆ ਬਸ, ਬਾਕੀ ਨਹੀਂ ਕੋਈ ਗੱਲ ਵੀ ਜੀ।
ਆੜੇ ਰੋੜੇ ਰਾੜੇ ਖਿਲਰੇ ਆ ਇਹ?
ਇਹ ਰੋੜੇ ਉਹਨਾਂ ਹੀ ਚਲਾਏ ਜੀ ਸਾਰੇ ਇੱਧਰ ਦੇ ਸਾਡੇ ਕੋਠਿਆਂ ਤੋਂ।
ਕਿੰਨੇ ਕੁ ਲੋਕ ਸੀ ਉਹ?
ਉਹ ਹੈਗੇ 50 ਜਣੇ ਹੋਣੇ ਜੀ।
ਕਿੱਥੋਂ ਦੇ ਰਹਿਣ ਵਾਲੇ?
ਇੱਥੋਂ ਦੀ ਆ ਜੀ।
ਕੀ ਕੰਮ ਕਰਦੇ?
ਕੰਮ ਇਹੋ ਇਸ ਤਰ੍ਹਾਂ ਹੀ ਦਿਹਾੜੀ ਦਾ ਭਾਈ, ਕੋਈ ਜਾਂਦਾ ਇੱਕ ਠੇਕੇਦਾਰ ਆ ਉਹਨਾਂ ਦਾ ਬਾਹਰ ਸੜਕਾਂ ਛੁੜਕਾਂ ਜੀਆਂ ਦਾ।
ਕਿੰਨੀਆਂ ਕੁ ਸੱਟਾਂ ਲੱਗੀਆਂ ਹੁਣ ਤੁਹਾਡੇ?
ਇਹ ਬਿਲਕੁਲ ਸੱਟਾਂ ਮੇਰੀਆਂ ਬਾਂਹ ਤੋੜ ਕੇ ਮੁੰਡੇ ਮੇਰੇ ਨੇ ਬਹੁਤ ਮੰਦਾ ਹਾਲ ਕਰ ਗਏ ਆ, ਬਾਕੀ ਜਨਾਨੀਆਂ ਦੇ ਸਿਰ ਬੜੇ ਦੋ ਤਿੰਨਾਂ ਚੌਹਾਂ ਦਾ ਸਿਰ ਪਾੜਿਆ।
ਨੁਕਸਾਨ ਕਿੰਨਾ ਕੁ ਹੋ ਗਿਆ ਘਰ ਦਾ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਕੋਈ ਦਰਖਾਸਤ ਦਿੱਤੀ ਹੈ ਸੰਬੰਧੀ ਤੁਸੀਂ?
ਜੋ ਫਰਿੱਜਾਂ ਫਰੁੱਜਾਂ। ਹਾਂਜੀ, ਦਰਖਾਸਤ ਦਿੱਤੀ ਕੱਲ ਜੀ।
ਹੋਈ ਕੋਈ ਕਾਰਵਾਈ?
ਕੋਈ ਕਾਰਵਾਈ ਨਹੀਂ ਹੋਈ ਜੀ।
ਕੀ ਮੰਗ ਕਰਦੇ ਜੀ?
ਕਾਰਵਾਈ ਸਖਤ ਤੋਂ ਸਖਤ ਫੁੱਲ ਹੋਣੀ ਚਾਹੀਦੀ ਹੈ ਇਹਨਾਂ ਤੇ।
ਹਾਂਜੀ ਵੀਰ ਜੀ।
Jagjit Singh ji.
ਕਿਹੜਾ ਪਿੰਡ ਜੇ?
ਸਾਂਦਰਾ ਜੀ।
ਕੀ ਗੱਲ ਹੋਈ ਹੈ ਜਿਹੜੀ ਆ ਲੜਾਈ ਹੋਈ?
ਕੱਲ੍ਹ ਜੇ ਮੁੰਡਿਆਂ ਮੁੰਡਿਆਂ ਦੀ ਲੜਾਈ ਹੋਈ ਸੀ ਜੀ। ਇਹਨਾਂ ਮੁੰਡਿਆਂ ਨੂੰ ਦਿਨੇ ਕੱਲ ਕੁੱਟਤਾ ਸਾਡਿਆਂ ਨੂੰ ਦੋ ਜਣਿਆਂ ਨੇ ਇਹਨਾਂ। ਮੁੜ ਕੇ ਰਾਤ ਦੁਪਹਿਰੇ ਇਹਨਾਂ ਪਾਏ ਬੰਦੇ ਸਾਨੂੰ ਪਵਾਏ, ਮੁੜ ਕੇ ਰਾਤ ਪਵਾਏ ਆ ਜੀ। ਰਾਤ ਆ ਭੰਨ ਤੋੜ ਕਰਕੇ ਸਾਰਾ ਸਮਾਨ ਸਮੂਨ ਭੰਨ ਗਏ।
ਕਿੰਨੇ ਕੁ ਲੋਕ ਸੀ?
ਇਹ ਹੋਏ ਗਏ 40-50 ਜਣੇ ਸੀ ਜੀ।
ਕੌਣ ਲੋਕ ਆ ਉਹ?
ਇਹ ਭਈਏ ਆ ਜੀ, ਨਾਲ ਇਹਨਾਂ ਗੁੰਡੇ ਆਂਦੇ।
ਕਿੱਥੋਂ ਦੇ ਰਹਿਣ ਵਾਲੇ ਆ?
ਇੱਥੋਂ ਦੇ ਸਾਂਦਰੇ ਦੇ।
ਤੇ ਆਹ ਜਿਹੜੇ ਇੱਟਾਂ ਰੋੜੇ ਖਿਲਰੇ ਆ ਤੇ ਇਹ ਵੀ ਉਹਨਾਂ ਨੇ?
ਇਹ ਵੀ ਉਹਨਾਂ ਹੀ ਚਲਾਏ ਜੀ, ਸਭ ਕੁਝ ਉਹਨਾਂ ਹੀ ਚਲਾਇਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਬੜਾ ਨੁਕਸਾਨ ਹੋਇਆ ਜੀ, ਸਾਰੇ ਮੋਟਰਸਾਈਕਲ ਵੀ ਭੰਨਤੇ ਆ, ਫਰਿੱਜਾਂ ਸਭ ਕੁਝ।
ਕਿੰਨੇ ਵਜੇ ਦੀ ਘਟਨਾ ਹੈ?
ਇਹ 11 ਵਜੇ ਦੇ ਜੀ।
ਕੋਈ ਦਰਖਾਸਤ ਦਿੱਤੀ ਇਸ ਸੰਬੰਧੀ?
ਕੱਲ ਦਿੱਤੀ ਆ ਜੀ।
ਤੇ ਕੋਈ ਹੋਈ ਆ ਕਾਰਵਾਈ?
ਨਹੀਂ ਜੀ, ਕੋਈ ਕਾਰਵਾਈ ਨਹੀਂ ਹੋਈ।
ਪੁਲਿਸ ਵੀ ਨਹੀਂ ਆਈ?
ਨਹੀਂ ਜੀ।
ਕੀ ਮੰਗ ਕਰਦੇ ਜੀ?
ਮੰਗ ਕਰਦੇ ਸਾਡੀ ਸਖਤ ਤੋਂ ਸਖਤ ਸੁਣਵਾਈ ਕਰੀ ਜਾਵੇ ਇਹਨਾਂ ਤੇ।
ਕਿੰਨੇ ਕੁ ਲੋਕ ਸੀ ਉਹ ਜਿਹੜੇ?
ਇਹ ਹੈਗੇ 40-50 ਜਣੇ ਜੀ।
ਕੋਈ ਹਥਿਆਰ ਵੀ ਹੈਗੇ ਉਹਨਾਂ ਕੋਲ?
ਹਥਿਆਰ ਦਾਤਰ ਸੀ। ਪਿਸਤੌਲਾਂ ਤੇ ਆਂਦੇ ਸੀ ਗੋਲੀਆਂ ਮਾਰੋ, ਗੋਲੀਆਂ ਮਾਰੋ, ਅਸੀਂ ਪਿਸਤੌਲ ਨਹੀਂ ਵੇਖ ਕੇ, ਦਾਤਰ ਸੀ ਸਾਰਿਆਂ ਕੋਲ, ਦਾਤਰ ਕਿਰਪਾਨਾਂ।
ਸਰ, ਇੱਕ ਸਾਂਦਰੇ ਕਿਸੇ ਦੇ ਘਰ ਦੇ ਵਿੱਚ ਦਾਖਲ ਹੋਏ ਕੁਝ ਸਰ ਪਰਦੇਸੀਆਂ ਵੱਲੋਂ ਸਰ ਭੰਨ ਤੋੜ ਕੀਤੀ ਗਈ ਹੈ ਤੇ ਵੱਢ ਪੱਟ ਕੀਤੀ ਸਰ।
ਆ ਮੈਨੂੰ ਹੁਣੇ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਾ ਕੋਈ ਮਨਜੀਤ ਸਿੰਘ ਸਾਂਦਰੇ ਦਾ ਆ, ਜਿਨ੍ਹਾਂ ਦਾ ਪਹਿਲਾਂ ਆਪਸ ਵਿੱਚ ਮੁੰਡਿਆਂ ਮੁੰਡਿਆਂ ਦਾ ਝਗੜਾ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਆ ਕੇ ਕੁਝ ਸ਼ਰਾਰਤੀ ਵਿਅਕਤੀਆਂ ਨੇ ਭੰਨ ਤੋੜ ਕੀਤੀ ਹੈ। ਮੈਂ ਐਸਐਚਓ ਨੂੰ ਵੀ ਹਦਾਇਤ ਕਰ ਦਿੱਤੀ ਹੈ, ਮੌਕੇ ਤੇ ਜਾ ਕੇ ਤਸਦੀਕ ਕਰਕੇ ਜੋ ਕਾਨੂੰਨੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਵੇ।
ਸਰ, ਮੀਡੀਆ ਕਵਰੇਜ ਕਰਨ ਦਿਆ ਸੀਗਾ ਉੱਥੇ, ਉਦੋਂ ਵੀ ਮੌਕੇ ਤੇ ਸਰ ਕਾਫੀ ਜਾਣੇ ਆਏ ਆ।
ਹਾਂ, ਮੈਨੂੰ ਤਾਂ ਮਤਲਬ ਕਿ ਇਹ ਤਾਂ ਹੁਣ ਤੁਹਾਡੇ ਵੱਲੋਂ ਧਿਆਨ ਚ ਲਿਆਂਦਾ ਗਿਆ ਤੇ ਸਾਡਾ ਕੰਮ ਹੈ ਕਾਨੂੰਨ ਮੁਤਾਬਕ ਕਾਰਵਾਈ ਕਰਨਾ। ਮੈਂ ਐਸਐਚਓ ਨੂੰ ਹਦਾਇਤ ਕਰ ਦਿੱਤੀ ਹੈ, ਉਹ ਜਾ ਕੇ ਤਸਦੀਕ ਕਰਕੇ ਤੇ ਇਹਦੀ ਤੁਰੰਤ ਜੋ ਕਾਨੂੰਨੀ ਲੀਗਲ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਵੇ।